ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਮਿੱਤਰੋ ਫੇਰ ਖਾਸ ਵੀਡੀਓ ਲੈ ਕੇ ਆ ਗਿਆ। ਅੱਜ ਦੀ ਵੀਡੀਓ ਲੈ ਕੇ ਆਇਆ ਪਿੰਡ ਬੱਧਨੀ ਕਲਾਂ ਤੋਂ, ਜ਼ਿਲ੍ਹੇ ਮੋਗੇ ਤੋਂ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਸੁਖਵੀਰ ਵੀਰ ਦੇ ਘਰੋਂ ਵੀਡੀਓ ਲੈ ਕੇ ਆਏ ਆ ਮਿੱਤਰੋ। ਜਾਨਵਰ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਪੰਜ ਛੇ ਫੇਰ ਜਾਨਵਰ ਹੋਣਗੇ ਟਿਕਾਣੇ ਦੇ, ਤੇ ਐਂਡ ਤੇ ਤੁਹਾਨੂੰ ਇੱਕ ਬੂਰੀ ਦਾ ਨਗੀਨਾ ਦਿਖਾਉਣਾ ਮਿੱਤਰੋ। ਹੁਣ ਜਿੱਤਣਾ ਕਿੰਨੇ ਆ, ਕਿੰਦੇ ਕਰਮਾਂ 'ਚ ਲਿਖੀ ਆ, ਕਿਹੜੀ ਖੁਰਲੀ ਦਾ ਸ਼ਿੰਗਾਰ ਬਣਦੀ ਆ, ਉਹ ਬਈ ਤੁਸੀਂ ਆਪਦੀ ਕਿਸਮਤ ਅਜਮਾਉਣੀ ਆ। ਕੱਟੀ ਤੁਹਾਨੂੰ ਬੜੀ ਮੈਂ ਐਂਡ ਦਿਖਾਉਣੀ ਆ, ਮਾੜੀ ਜੀ ਝਲਕੀ, ਮਾੜੀ ਜੀ ਦਈ, ਬਾਹਲੀ ਨਾ ਵਿਖਾਈ, ਬਸ ਕਰ ਬਸ ਕਰ ਲਾ, ਵੇਖ ਲੈਣੀ ਇਹਨਾਂ ਨੇ ਬਾਅਦ 'ਚ ਵੇਖਣੀ ਨਹੀਂ ਵੀਡੀਓ ਐਂਡ ਤੇ। ਆ ਜਾ ਹੁਣ ਸੁਖਵੀਰ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਵਿੱਚ?
ਹਾਂਜੀ ਵੀਰੇ, ਵਧੀਆ ਵੀਰੇ। ਹਾਂਜੀ ਵੀਰੇ।
ਠੀਕ ਆ। ਆਇਆ ਸੁਖਵੀਰ, ਗੱਲ ਇਹ ਆ ਵੀ ਜਾਨਵਰ ਅੱਜ ਦਿਖਾ ਦੇਣੇ ਪੰਜ ਛੇ ਆਪਾਂ, ਹਨਾ?
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਆਪਾਂ ਸ਼ੁਰੂ ਕਰੀਏ ਨੀਲੀ ਰਾਵੀ ਦੀ ਮੱਝ ਤੋਂ। ਇਹਦੀ ਕੀ ਡਿਟੇਲ ਆ ਬਾਈ ਸੁਖਵੀਰ ਵੀਰੇ, ਕਿੰਨਾ?
ਇਹਦੇ ਥੱਲੇ ਵੀਰੇ ਦੁੱਧ ਅੱਠ ਕਿਲੋ ਹੋਊਗਾ।
ਠੀਕ ਆ।
ਕੋਈ ਵੀ ਸੱਤ ਕਿਲੋ ਆਪਣੇ ਘਰੇ ਭਲਾ ਚੋ ਕੇ, ਭਲਾ ਚਾਰ ਡੰਗ, ਭਲਾ ਪੰਜ ਡੰਗ ਚੋ ਕੇ ਲੈ ਕੇ ਜਾਵੇ ਵੀਰੇ।
ਮਿਲਦੀ ਕਿਵੇਂ ਆ ਵੀਰੇ?
ਤੇ ਵੀਰੇ ਪਹਾੜੇ ਤੇ ਮਿਲਦੀ ਆ।
ਮੈਂ ਚੰਗੀ ਬਹੁਤ ਆ ਹਨਾ ਵੀਰੇ, ਥਣ ਥਣ
ਹਾਂਜੀ ਵੀਰੇ, ਇਹਦੇ ਟੀਕੇ ਵੀ ਭਰਤੇ ਆ ਵੀਰੇ ਆਪਾਂ ਹੀ।
ਕਿੰਨੇ ਟੀਕੇ ਭਰਦੇ ਤੇ ਕਿਹੜੇ ਭਰਤੇ ਵੀਰੇ?
ਇਹਦੇ ਦੋ ਭਰਤੇ ਆ ਵੀਰੇ। ਇਹਦੇ ਮੋਹਰਾ ਦੇ ਮਿਲੇ ਵੀਰੇ ਉਦੋਂ ਯਾਰ।
ਠੀਕ ਹੈ, ਕਾਲੇ ਜੜਦੇ ਫਿਰ।
ਹਾਂਜੀ
ਚੱਲ ਠੀਕ ਆ, ਗੱਪੜ ਤਾਂ ਹੋ ਗਏ ਸੋਨਾ ਇਹਦਾ। ਠੀਕ ਆ,
ਹਾਂਜੀ, ਆਪਾਂ ਖੁਦ ਹੀ ਭਰੇ ਆ, ਫੋਟੋਆਂ ਪੰਜਾਂ ਸਟਰਾ ਪਏ ਆ ਆਪਣੇ ਕੋਲੇ ਵੀਰੇ।
ਠੀਕ ਆ ਵੀਰੇ। ਚੋਣ ਚਾਣ ਕਿਵੇਂ ਲੱਗਾ ਵਾ ਸੁਖਵੀਰ?
ਚੋਣ ਇੱਕ ਨੰਬਰ ਆ ਵੀਰੇ ਮੈਂ ਨੂੰ।
ਠੀਕ ਆ ਬਈ। ਅੱਛਾ ਸੁਖਵੀਰ ਵੀਰੇ, ਕਿੰਨੇ ਕਿੱਦਣ ਭਰਿਆ ਟੀਕੇ ਤੂੰ ਇਹਨੂੰ?
ਇਹਦੇ ਵੀਰੇ ਦੋ ਤਿੰਨ ਦਿਨ ਹੋ ਗਏ ਅੱਜ।
ਦੋ ਦਿਨ ਹੋ ਗਏ। ਠੀਕ ਆ ਬਾਈ, ਓਕੇ। ਅੱਛਾ ਠੀਕ ਆ, ਇਹਦਾ ਰੇਟ ਫਿਰ ਬਾਈ ਸੁਖਵੀਰ? ਲੇਵਾ ਲੂਵਾ ਬੜਾ ਮੈਂ ਥੱਲੇ ਹਨਾ ਯਾਰ।
ਹਾਂਜੀ ਬਾਈ।
ਹੂੰ, ਸੱਜਰਾ ਵਰਗਾ ਲੇਵਾ ਲਈ ਫਿਰਦੀ ਆ ਯਾਰ ਹਨਾ।
ਹਾਂਜੀ ਵੀਰੇ।
ਮੈਂ ਨਾ ਟਿਕਾ ਕੇ ਸੇਵਾ ਕਰ ਲੈ, ਦੁੱਧ ਹੋਣੀ ਦਸ ਕਿਲੋ ਦੇਣ ਲੱਗ ਪਊ।
ਹਾਂ ਵੀਰੇ, ਲੱਗ ਜੂਗੀ।
ਹੂੰ ਹੂੰ ਨਹੀਂ ਠੀਕ ਆ ਬਈ, ਦੁੱਧ ਵਾਲੀ ਮੈਂ ਆ। ਹੂੰ ਓਕੇ ਆ ਜਾਵਾਂ ਹਨਾ ਬਾਈ।
ਹਾਂਜੀ ਬਾਈ।
ਹੂੰ ਅੱਛਾ, ਕਿੰਨੇ ਦੀ ਬਾਈ ਸੁਖਵੀਰ ਵੀਰੇ?
ਬਸ ਛੋਟਾ ਜਿਹਾ ਮੁੱਲ ਹੀ ਹੈ, ਨਾ ਕੋਈ ਸੱਤਰ ਕਰਨਾ ਤੇ ਨਾ ਕੋਈ ਬਹੱਤਰ ਕਰਨਾ, ਚੌਂਹਠ ਹਜ਼ਾਰ ਦੀ ਮੈਂ ਦੇ ਦੇਣੀ ਆ ਯਾਰ।
ਮੇਰਾ ਮਾਣ
ਬਸ ਮਾਣ ਤਾਣ ਕਰ ਦਿਆਂਗੇ ਵੀਰੇ, ਹਜ਼ਾਰ ਰੁਪਈਆ ਛੱਡ ਦਿਆਂਗੇ ਯਾਰ ਵੀਰੇ।
ਮੇਰਾ ਕਿੰਨਾ? ਸੱਠ ਦੀ ਜਾਣ ਦਿਆਂ ਹੈਂ?
ਨਾ ਯਾਰ ਵੀਰੇ, ਮੁੜ ਕੇ ਫਿਰ ਬਾਹਲਾ ਘਟਾਉਣ ਲੱਗ ਜਾਂਦੇ ਆ ਯਾਰ ਵੀਰੇ।
ਨਹੀਂ ਘਟਾਉਂਦੇ ਤੂੰ, ਨਹੀਂ ਨਾ ਨਾਟ ਵਾਲੇ ਨੂੰ ਨਾ ਰੱਸਾ ਫੜਾਈ, ਗੱਲ ਖਤਮ ਹੈਂ।
ਹਾਂਜੀ, ਤੈਨੂੰ ਵੀ ਪਤਾ ਵੀਰੇ, ਕੋਈ ਨਹੀਂ ਦਿੰਦਾ ਏਡੀ ਚੰਗੀ ਮੈਂ ਯਾਰ।
ਚੱਲ ਮਾਣ ਤਾਣ ਕਰਦੀ ਫਿਰ ਖੁੱਲ ਕੇ।
ਹਾਂਜੀ
ਠੀਕ ਆ। ਲੈ ਮਿੱਤਰੋ, ਤੇ ਟੀਕੇ ਭਰਤੇ ਆ ਬਾਈ ਨੇ, ਏ ਆਈ ਹੋ ਗਈ ਆ ਕਰਮਾਂ ਵਾਲੀ, ਗੱਭਣ ਨਾ ਗੱਭਣੋਂ ਤੁਹਾਡੇ ਤੇ ਡਿਪੈਂਡ। ਮੈਂ ਚੰਗੀ ਆ ਹਨਾ ਬਾਈ।
ਹਾਂ, ਠੰਡੀ ਵੇਖ ਲੈ ਵੀਰੇ, ਲੈ।
ਹੂੰ ਬਾਕੀ ਕੁਆਲਿਟੀ ਕੁਆਲਿਟੀ ਹੈ ਨਾ। ਨਹੀਂ ਠੀਕ ਆ ਯਾਰ। ਅੱਛਾ ਸੁਖਵੀਰ ਬਾਈ, ਦੋ ਨੰਬਰ ਤੇ ਜਿਹੜੀ ਝੋਟੀ ਆ ਬਾਈ ਕਾਲੀ।
ਆਹ ਵੀਰੇ, ਇਹ ਛੇ ਮਹੀਨਿਆਂ ਦੀ ਗੱਭਣ ਆ ਵੀਰੇ, ਦੁੱਧੋਂ ਡਰਾਈ ਆ ਵੀਰੇ, ਥਣ ਪਾਸ ਕਰਾਉਂਦੀ ਆ।
ਹਾਂ ਅੱਛਾ, ਦੁੱਧੋਂ ਡਰਾਈ। ਠੀਕ ਆ ਬਾਈ, ਛੇ ਮਹੀਨੇ ਦੀ ਗੱਭਣ ਹੈ।
ਛੇ ਮਹੀਨਿਆਂ ਦੀ ਗੱਭਣ ਆ ਵੀਰੇ।
ਠੀਕ ਆ ਵੀਰੇ, ਤੇ ਝੋਟੀ ਇਹ ਵੀ ਚੰਗੀ ਆ ਹਨਾ ਬਾਈ।
ਝੋਟੀ ਸਾਂਭਣ ਵਾਲੀ ਆ ਵੀਰੇ, ਇੱਕ ਲਿੱਸੀ ਲਿੱਸੀ ਆ ਮਾੜੀ ਜੀ।
ਹੂੰ ਬਰੀਕੀ ਬਰੀਕੀ ਚੰਗੀ ਆ ਨਾ ਪੂਰੀ ਯਾਰ, ਟਿਕਾ ਕੇ ਸੇਵਾ ਕਰ ਲਵੇ, ਪਾਲ ਜਾਣਾ ਇਹਨੇ, ਪਾਲ ਲੂੰਗੀ ਇਹਨੂੰ ਯਾਰ।
ਹਾਂਜੀ,
ਝੋਟੀ ਲੈਣ ਨਾਲ ਉਹ ਤਾਂ ਚੰਗਾ ਹੀ ਰਹੂਗਾ। ਲਿਆ ਬਾਈ। ਨਹੀਂ ਠੀਕ ਆ ਯਾਰ, ਛੇ ਪੂਰੇ ਆ ਕਿ ਵੱਧ ਘੱਟ ਇੱਧਰ ਉੱਧਰ ਕੋਈ?
ਬਸ ਪੰਜਾਂ ਚਾਰਾਂ ਦਿਨਾਂ ਦਾ ਫਰਕ ਹੋਊਗਾ ਵੀਰੇ ਇੱਧਰ ਉੱਧਰ।
ਮੰਨ ਲਾ ਤੂੰ ਸਾਢੇ ਪੰਜਾਂ ਦੀ ਕਹਿ ਕੇ ਦੇ ਦੇ।
ਹਾਂ, ਸਾਢੇ ਪੰਜਾਂ ਦੀ ਕਹਿ ਕੇ ਦੇਣੀ ਆ ਵੀਰੇ ਆਪਾਂ।
ਹਾਂ, ਸਾਢੇ ਪੰਜਾਂ ਦੀ ਰੱਖ ਦੋ। ਲੈ ਮਿੱਤਰੋ, ਸਾਢੇ ਪੰਜਾਂ ਦੀ ਗੱਭਣ ਆ, ਰੁੱਤ ਟਿਕਾਣੇ ਚੰਗੇ ਤੇ ਤਿਆਰ ਹੁੰਦੀ ਆ, ਉਦੋਂ ਹਲਚਲ ਜੀ ਹੁੰਦੀ ਆ, ਰੁਪਈਏ ਚਾਰ ਲਾ ਜੂਗੀ ਜਿਹੜਾ ਭਰਾ ਸਾਂਭ ਲੂਗਾ। ਕਿਉਂ ਬਾਈ?
ਹਾਂਜੀ ਬਾਈ।
ਤੇ ਸੁਖਵੀਰ ਕਿੰਨੇ ਦੀ ਬਾਈ?
ਇਹ ਵੀ ਯਾਰ ਆਪਾਂ ਛੋਟਾ ਜਿਹਾ ਮੁੱਲ ਹੀ ਆ ਵਾ, ਪਚਵੰਜਾ ਹਜ਼ਾਰ ਦੀ ਝੋਟੀ ਦੇ ਦੇਣੀ।
ਕਿੰਨਾ ਬਾਈ? ਮੁੱਕਰ ਨਾ ਜਾਈ, ਇਹ ਨਾ ਵੀ ਬਾਅਦ ਚ ਕਵੇਂ ਗਲਤੀ ਨਾਲ ਹੋ ਗਿਆ।
ਨਾ ਵੀਰੇ, ਜਮਾ ਹੀ ਨਹੀਂ ਯਾਰ। ਨਾ ਵੀਰੇ, ਠੰਡੀ ਇਹ ਵੀ ਬਹੁਤ ਆ ਝੋਟੀ ਲੈ।
ਠੀਕ ਆ ਬਾਈ। ਅੱਛਾ ਹੁਣ ਆ ਜਾ ਤਿੰਨ ਨੰਬਰ ਤੇ ਇੱਧਰ ਬੈਠ ਤੇ। ਝੋਟੀ ਨਹੀਂ ਹਜੇ ਵਿਖਾਉਂਦਾ, ਤੁਸੀਂ ਕਹੋ ਕਿਤੇ ਪੂਰੀ ਹੁਣੇ ਦੱਸ ਦੂਗਾ। ਨਹੀਂ, ਇਹਦੇ ਬਾਰੇ ਦੱਸੀ ਬਾਈ।
ਇਹ ਥੱਲੇ ਵੀਰੇ ਅੱਠ ਕਿਲੋ ਦੁੱਧ ਸੀਗਾ, ਯਾਨੀ ਕਿ ਹੁਣ ਸੱਤ ਕਿਲੋ ਖੁੱਲਾ ਹੈਗਾ।
ਹਾਂ, ਮਗਰ ਬੱਚਾ ਵੱਛੀ ਆਈ
ਮਗਰ ਵੱਛੀ ਆ, ਕੋਈ ਢਾਈਆਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ ਵੀਰੇ।
ਹਾਂ, ਸੂਈ ਆਉਂਦੇ ਹਨਾ, ਚੋਣ ਚਾਨ ਨੂੰ ਠੰਡੀ ਉਂਝ
ਹਾਂ ਵੀਰੇ, ਚੋਣ ਨੰਬਰ ਨੂੰ ਇੱਕ ਨੰਬਰ ਆ, ਕੋਈ ਨਿਆਣਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਵੀਰੇ ਇਹਦੇ।
ਸੀਲ ਆ ਹੈ।
ਹਾਂ ਵੀਰੇ,
ਠੀਕ ਹੈ ਸੁਖਵੀਰ, ਕਿੰਨੇ ਦੀ ਬਾਈ?
ਇਹਦਾ ਵੀ ਛੋਟਾ ਜਿਹਾ ਹੀ ਮੁੱਲ ਆ ਯਾਰ, ਆਪਾਂ ਛੱਬੀ ਹਜ਼ਾਰ ਦੀ ਵੈਟ ਦੇ ਦੇਣੀ ਆ ਯਾਰ।
ਕਿੰਨਾ? ਠੀਕ ਆ ਬਾਈ ਯਾਰ ਹਨਾ, ਕੀ ਮਾੜੀ ਆ ਯਾਰ, ਸੋਹਣੀ ਸੁਨੱਖੀ ਵਹਿੜ ਆ ਯਾਰ ਹਨਾ, ਦੁੱਧ ਪੀਣ ਵਾਲੇ ਨੂੰ ਨਹੀਂ ਮਾੜੀ ਕੋਈ ਬਾਈ, ਨਹੀਂ ਲੈਣੀ ਉਹ ਗੱਲ ਵੱਖਰੀ ਆ ਹੁਣ।
ਹਾਂਜੀ,
ਹੂੰ ਲਿਆ ਸਕ ਹੂੰ ਵੀਰ ਵਹਿੜ ਹੀ ਚੰਗੀ ਆ ਯਾਰ ਬਈ, ਕਹਿਣ ਵਾਲੀ ਗੱਲ ਨਹੀਂ ਗੀ।
ਚਵਾਈ ਚੂਈ ਬਹੁਤ ਚੰਗੀ ਲੱਗੀ ਵੀ ਆ ਵੀਰੇ ਬੈਠ ਨੂੰ।
ਦੁੱਧ ਵਹਿੜ ਸਾਂਭਣ ਸਾਂਭਣ ਵਾਲੀ ਆ, ਜਾਤ ਜਦੋਂ ਇਹ ਮੂੰਹ ਤੇ ਕਿੰਨੀ ਆ ਨਾ, ਬੋਦੀ ਬਾਦੀ ਵਾਲੀ ਆ ਵੱਛੀ।
ਹਾਂਜੀ, ਇਹਦਾ ਪੱਠਿਆਂ ਨੂੰ ਹੀ ਪਈ ਜਾਂਦੀ ਆ ਭੱਜ ਭੱਜ ਯਾਰ,
ਹੂੰ ਖਾਣਾ ਇਹ ਮਨ ਮੇਰੇ ਵਾਂਗੂ ਭੁੱਖੀ ਹੋਣੀ ਵਿਚਾਰੀ ਹਨਾ। ਨਹੀਂ ਠੀਕ ਹੈ।
ਕੋਈ ਤੋਰੇ ਦੀ ਨਹੀਂ ਮਾੜੀ, ਕੋਈ ਐ ਨਹੀਂਗਾ।
ਹੂੰ ਬਾਕੀ ਵੱਛੀ ਵੀ ਹੈ ਮਗਰ।
ਹਾਂ ਵੀਰੇ, ਵੱਛੀ ਵੀ ਨਾਲ
ਹਾਂ, ਪੰਜ ਸੌ ਦੀ ਤਾਂ ਹੋਊਗੀ ਬਾਈ ਜੇ ਵੇਚੀਏ ਤਾਂ, ਹਾਂ ਕਿ ਨਹੀਂ? ਠੀਕ।
ਵੱਛੀ ਬਣੂ ਬਹੁਤ ਵਧੀਆ ਬਾਈ।
ਹਾਂ ਅੱਛਾ ਸੁਖਵੀਰ ਬਾਈ, ਇਹ ਕੱਟ ਝੋਟੀ ਬਾਰੇ ਦੱਸ ਹੁਣ ਮੈਨੂੰ।
ਨੀਲੀ ਰਾਵੀ ਨੇ ਇਹ ਹੋਊਗੀ ਯਾਰ ਪੰਦਰਾਂ ਸੋਲਾਂ ਮਹੀਨਿਆਂ ਦੀ ਵੀਰੇ, ਤੇ
ਹੂੰ ਹੂੰ ਇਹਨੂੰ ਤਾਂ ਖੋਲਣਾ ਨਹੀਂ ਆਪਾਂ, ਇਹ ਕਿੰਨੇ ਦੇਣੀ ਆ?
ਇਹ ਆਪਾਂ ਤੇਈ ਹਜ਼ਾਰ ਦੀ ਦੇ ਦਿਆਂਗੇ ਯਾਰ, ਬਾ ਕਰ ਦਿਆਂਗੇ ਵੀਰੇ ਮਾਂ।
ਮਾਨਤਾਨ ਹੁਣ ਐਂਡ ਤੇ ਨਗੀਨਾ ਤੇਰੇ ਕੋਲ ਇੱਕ, ਚੱਲ ਆ ਜਾ ਬਾਈ।
ਇੱਕ ਆਹ ਕੱਟੀ ਆ, ਇਹ ਬਾਰਾਂ ਹਜ਼ਾਰ ਦੀ ਦੇ ਦਿਆਂਗੇ ਵੀਰੇ ਆਪਾਂ।
ਹਾਂ ਅੱਛਾ, ਇੱਕ ਹੋਰ ਆ ਕਾਲੀ ਕਾਲੀ ਕੱਟੀ ਹੈ।
ਹਾਂ, ਕਾਲੀ ਕੱਟੀ ਵੀਰੇ।
ਅੱਛਾ ਵੀਰੇ, ਉਹ ਝੋਟੀ ਪੂਰੀ ਫਿਰ ਦੇ ਦਈਏ ਹੁਣ ਕਿੰਨੇ ਦੀ ਬਾਈ?
ਹਾਂ, ਉਹ ਦੇ ਦਿਆਂਗੇ ਕੱਟੀ ਯਾਰ।
ਹਾਂ ਲਿਆਈ ਕੱਢ ਕੇ। ਲੈ ਵੀ ਮਿੱਤਰੋ, ਆਹ ਨਗੀਨੇ ਦੀ ਗੱਲ ਕਰਦਾ ਸੀ, ਬਾਹਲੀ ਚੰਗੀ ਕੱਟੀ ਬਾਈ ਦੀ ਘਰੇ ਰੱਖੀ ਹੋਈ ਸੀ, ਮਸਾਂ ਮਨਾਇਆ ਚੰਦਰੇ ਨੂੰ, ਮੈਂ ਦੇ ਦੇ ਯਾਰ ਕੋਈ ਨਹੀਂ।
ਲੈ।
ਤਾਂ ਝੋਲੀ ਝਾਲੀ ਵੇਖੀ ਕੱਟੀ ਦੀ, ਇਹ ਟੀਕਾ ਵੀ ਬਾਈ ਤੂੰ ਹੀ ਭਰਿਆ ਹੋਇਆ ਸੀ ਨਾ ਬਾਈ?
ਹਾਂ ਵੀਰੇ, ਡਾਇਮੰਡ ਦੀ ਆ,
ਇਹ ਡਾਇਮੰਡ ਦੀ ਹੈ। ਮੂੰਹ ਮਾ ਵੇਖੋ ਕਿੱਡਾ ਚੰਗਾ ਬਾਈ, ਮੂੰਹ ਦੀ ਵੇਖੋ ਕਿੱਡੀ ਪੋਲੀ ਹੈ ਕੱਟੀ। ਲੈ ਠੀਕ ਆ ਬਾਈ, ਲਿਆਈ ਐ ਇਹਨੂੰ ਸੁਖਵੀਰ ਬਾਈ।
ਜਮਾ ਬੱਚਾ ਹੀ ਆ ਵੀਰੇ ਹਜੇ।
ਹੂੰ ਕਿੰਨੇ ਮਹੀਨਿਆਂ ਦੀ ਆ ਬਾਈ?
ਇਹ ਹੋਊਗੀ ਯਾਰ ਦੋ ਸਾਲ ਦੇ ਨੇੜੇ ਜਾਣ ਵਾਲੀ ਹੀ ਆ ਬਸ।
ਇਹ ਆਈ ਹੋ ਗਈ ਕਿ ਨਹੀਂ ਵੀਰੇ ਦੀ ਹੈ?
ਨਹੀਂ ਵੀਰੇ, ਨਹੀਂ ਨਹੀਂ।
ਠੀਕ ਆ ਬਾਈ, ਕੱਟੀ ਸਿੰਗੀ ਸੁੰਗੀ ਬੜੀ ਚੰਗੀ ਹੈ ਨਾ, ਬਣਦੇ ਤਾਂ ਬਿਲਕੁਲ ਕਾਬਲ ਹੀ ਆ।
ਹਾਂਜੀ ਹਾਂ ਵੀਰੇ,
ਹੂੰ ਸੁਖਵੀਰ ਕਿੰਨੇ ਦੀ ਦੇ ਦੇਂਗਾ ਵੀਰੇ?
ਇਹ ਫੋਨ ਤੇ ਕਰ ਲਾਂਗੇ ਯਾਰ ਵੀਰੇ, ਜਿਹਦੇ ਕੋਈ ਫਿੱਟ ਹੋਈ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਚੰਗੀ ਕੀਮਤ ਤੇ ਮਿਲੂਗੀ, ਇਹ ਨਾ ਸੋਚਿਆ ਜੇ ਮਾੜੀ ਤੇ ਮਿਲੂਗੀ, ਪਹਿਲਾਂ ਦੱਸ ਦੇਵਾਂ, ਕਿਉਂਕਿ ਇਹਦੇ ਰੁਪਈਏ ਤਾਂ ਅੰਨ੍ਹੇਵਾਹ ਲੱਗੀ ਜਾਂਦੇ ਆ ਪਹਿਲਾਂ ਹੀ। ਵੇਖੋ ਮਿੱਤਰੋ ਕਿਹਨਾਂ ਦੀ ਪਿਓਰ ਪੂਰੀ ਗੁਲਾਬੀ ਚਮੜੀ, ਇਹ ਟੀ ਡਾਇਮੰਡ ਦੇ ਆਖਿਆ ਸੀ, ਡਾਇਮੰਡ ਦਾ ਟੀਕਾ ਭਰਿਆ ਸੀ ਬਾਈ ਨੇ, ਉਹ ਬੱਚੋਂ ਦੀ ਕੱਟੀ ਆ ਮਿੱਤਰੋ।
ਹਾਂ, ਡਾਇਮੰਡ ਦੀ ਆ ਵੀਰੇ।
ਪੈਰ ਚਾਰੇ ਹੈਗੇ ਆ, ਅੱਖਾਂ ਦੇ ਵਿੱਚ ਵਾਜਬ ਜਿਹੜਾ ਹੈ ਨਹੀਂਗਾ ਹਨਾ ਬਾਈ, ਨੀਲਾਪਣ ਦਿਖਾਉਂਦੀ ਆ, ਰਾਵੀ ਵਾਲਾ ਨਹੀਂ ਦਿਖਾਉਂਦੀ।
ਹਾਂਜੀ ਵੀਰੇ,
ਤੇ ਦੇਖੋ ਕਿਹਨਾਂ ਦੀ ਮਿੱਤਰੋ। ਹੂੰ ਯਾਰ ਗੁੱਬ ਗੱਬ ਬਹੁਤ ਚੰਗਾ ਕੱਟੀ ਵਿੱਚ ਹਨਾ ਬਾਈ?
ਹਾਂਜੀ ਵੀਰੇ।
ਹੂੰ, ਇਹ ਆ ਜਾਨਵਰ ਬਾਈ ਸੁਖਵੀਰ ਦੇ ਮਿੱਤਰੋ, ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲ ਤੇ ਬਾਤ। ਚੰਗਾ ਵੀ ਸੱਜਣੋਂ, ਅੱਗੇ ਹੋਣ ਵਾਲੀ ਆ ਰਾਤ। ਧੰਨਵਾਦ।